<laughs> ਰੈਡੀ ਹੈ? ਸਟਾਰਟ ਹੋ ਜਾ, ਸਟਾਰਟ ਹੋ ਜਾ, ਬਸ ਗੁੱਸਾ ਨਾ ਕਰ।
ਹੈਂ? ਸਤਿ ਸ੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Bhangu Vlog ਦੇ ਵਿੱਚ। ਟਾਈਮ ਹੋ ਗਿਆ ਸਾਢੇ ਦਸ ਤੇ ਰਾਤ ਇੱਥੇ ਸੌਂ ਗਏ ਸੀਗੇ ਆਪਾਂ ਹੋਟਲ ਤੇ, ਰਾਏਪੁਰ ਪੰਜਾਬ ਹੋਟਲ ਤੇ। ਤੇ ਹੁਣ ਉੱਠ ਕੇ ਪਾਣੀ ਪੂਣੀ ਭਰ ਕੇ ਚਾਹ ਚੂਹ ਪੀ ਕੇ ਚੱਲਦੇ ਆ।
ਸਤਿ ਸ੍ਰੀ ਅਕਾਲ।
ਤੇ ਕਿਆ ਕਹਿਣਾ, ਇੱਕ ਮਿੰਟ। ਤੇ ਗੱਡੀਆਂ ਖੜੀਆਂ ਆਪਣੀਆਂ ਰੋਡ ਤੋਂ ਉਸ ਪਾਰ, ਤੇ ਚੌਂਕੀ ਚੌਂਕੀਦਾਰ ਹੁੰਦਾ ਆ ਪੱਪੂ ਗ੍ਰਾਹਕ ਸੇਵਾ ਕੇਂਦਰ।
ਪਹਿਲੀ ਗੱਲ ਤੇ ਹੁਣ ਉਹਨੇ ਚੱਲਣਾ।
ਕਿਹੜੀ ਦੇ?
ਇਹ ਵਾਲੀ ਦੇ।
ਨਹੀਂ, ਉਹਨੇ ਆ ਤੂੰ ਬਾਅਦ ਚ ਲੱਤੀ ਹੋਣੀ ਫਿਰ।
ਮੇਰੇ ਵੀ ਗੱਲਾਂ ਗੱਲਾਂ 'ਚ ਬੈਕ ਆ ਗਿਆ ਮੈਂ।
ਚੱਲ ਕੋਈ ਨਹੀਂ।
ਇਹ ਫੜ, ਮੇਰੇ ਕੋ ਖੁੱਲੇ ਪਏ ਆ। ਉਹ ਤਾਂ ਕੋਈ ਨਹੀਂ, ਦੇਖ ਲਾ ਬੰਦੇ ਦੀ ਬਾਜ ਨਹੀਂ ਮਾਰੀ ਬੰਦੇ ਨੇ।
ਹਾਂ ਨਹੀਂ, ਐਂ ਜਵਾਜ ਮਾਰ ਦਿੰਦੇ ਨਾਲ ਦੀ ਨਾਲ। ਰਾਏਪੁਰ ਪੰਜਾਬ ਢਾਬਾ ਇਹਦੀ ਇੱਥੇ ਬਈ ਪਾਰਕਿੰਗ ਵੀ ਹੈ ਖੁੱਲੀ ਡੁੱਲੀ ਆ, ਦੇਖੋ ਇੱਧਰ ਵੀ ਹਨਾ। ਤੇ ਸਰਵਿਸ ਸਟੇਸ਼ਨ ਵੀ, ਸਰਵਿਸ ਸਟੇਸ਼ਨ ਵੀ ਹੈਗਾ। ਉਹ ਆਲ ਇੰਡੀਆ ਲਹੰਸ ਤੇਰੇ ਯਾਰ ਨੇ ਆਖਰੀ ਨਵੀਰ ਵੀਰ ਨੂੰ। ਚੱਕ ਪੈਂਤੀ।
ਸ਼ੁਕਰ ਆ ਪੂਰੇ ਪੂਰੇ ਆ।
ਹਾਂ ਰੁਕ ਜਾ ਰੁਕ ਜਾ ਰੁਕ ਜਾ। ਦਾਰੂ ਪੀਤੀ ਵੀ ਹੁੰਦੀ ਇਹਨਾਂ ਨੇ ਸਵੇਰੇ ਸਵੇਰੇ ਵੀ। ਤੇ ਕਰਾ ਦਿੰਦੇ ਹਾਂ ਤੁਹਾਨੂੰ ਦਰਸ਼ਨ ਬਾਬਾ ਜੀ ਦੇ, ਬਾਬਾ ਮੋਤੀ ਵਾਲੀ ਸਰਕਾਰ। ਸਤਿ ਸ੍ਰੀ ਅਕਾਲ ਜੀ, ਗੁੱਡ ਮਾਰਨਿੰਗ ਜੀ। ਕਿਵੇਂ ਆ? ਲੋਟ ਹੈ ਕੰਮ? ਲਓ ਬਾਈ, ਲੈ ਕੇ ਮਹਾਰਾਜ ਦਾ ਨਾਮ ਚੱਲਦੇ ਹਾਂ। ਹੁਣ ਟੋਨੀ ਚਲਾਊਗਾ ਮਾੜੀ ਦੇਰ, ਇੰਨਾ ਆਪਣਾ ਸਰੀਰ ਹੋ ਜੂ ਐਨ ਸੈੱਟ, ਕਿਉਂਕਿ ਇੱਕ ਲੱਖ ਉੱਠਦੇ ਸਾਰ ਨਹੀਂ, ਮੈਂ ਲੇਟ ਉੱਠਿਆ ਤੇ ਟੋਨੀ ਹੁੰਦਾ ਪਹਿਲਾਂ ਉੱਠ ਗਏ ਸੀਗੇ।
ਲਓ ਮਿੱਤਰੋ, ਡੀਜ਼ਲ ਲਗੇ ਆ ਪਵਾਉਣ। ਨਿਮਰਾ ਜਗ੍ਹਾ ਦਾ ਨਾਮ ਆ ਤੇ ਸੰਬਲਪੁਰ ਡੇਢ ਸੌ ਕਿਲੋਮੀਟਰ ਰਹਿ ਗਿਆ ਇੱਥੋਂ। ਤੇ ਮੈਂ ਕਿਹਾ ਪੱਚੀ ਹਜ਼ਾਰ ਦਾ ਪਵਾ ਲਈਏ, ਇੰਨੇ ਕੁ ਦਾ ਹੀ ਆਉਣਾ ਇੱਕੀ ਦਾ, ਪਰ ਉਹਦੇ ਤਰਾਨਵੇਂ ਰੁਪਈਏ ਨਹੀਂ, ਉਹਦੇ ਜ਼ਿਆਦਾ ਦਾ ਆ ਜਾਊਗਾ।
ਟਾਇਰ ਜੇ ਪੈਂਚਰ ਹੋ ਗਿਆ ਵਾ।
ਪੈਂਚਰ ਹੋ ਗਿਆ।
ਹੂੰ।
ਹਾਂ,
ਉਹਦਾ ਟਾਇਰ ਆਇਆ ਤਾਂ ਲੱਗ ਗਈ।
ਇੰਨਾ ਦਾ ਟਾਇਰ ਵਾਲੇ ਦੇ ਕੋਲੇ ਲੱਗ ਗਈ। ਜਾਂ ਕਰਾ ਦੇ ਉਹਦੇ ਨਾਲ, ਮੈਂ ਉਹ ਕਰਦਾ ਲਿਆਨਾ ਗੱਡੀ ਉੱਥੇ ਨੂੰ। ਹਾਂਜੀ ਮਿੱਤਰੋ, ਪੈਂਚਰ ਪੌਂਚਰ ਲਵਾ ਕੇ ਮੇਖ ਲੱਗੀ ਵੀ ਸੀਗੀ ਕੱਲ ਰਾਤ ਦੀ, ਇਹਨੇ ਕੱਢੀ ਨਹੀਂ ਪਿਓ, ਜੇ ਉਹਨੂੰ ਹਿਲਾਉਂਦੇ ਦੇ ਫੇਰ ਹਵਾ ਨਿਕਲਦੀ ਸੀ। ਠੀਕ ਆ। ਉਹ ਦੇਖੀ ਦੇਖੀ ਥਾਣੇਦਾਰ ਅੰਕਲ, ਕੀ ਗੱਲ ਹੋ ਗਈ? ਥਾਣੇਦਾਰ ਅੰਕਲ ਬੋਲੇ ਨਹੀਂ ਇੱਧਰ ਦੇ, ਮੈਨੂੰ ਲੱਗਦਾ ਵਾਇਰਲੈਸ ਬੰਦ ਪਈ ਆ ਉਹਦੀ। ਅਮਰਿੰਦਰ ਦਾ ਫੋਨ ਆ ਗਿਆ। ਲਓ ਬਾਈ, ਦੋ ਵੱਜ ਕੇ ਪੰਦਰਾਂ ਮਿੰਟ ਹੋ ਗਏ ਤੇ ਬਾਰਡਰ ਕਰ ਲਿਆ ਆਪਾਂ ਨੇ ਪਾਰ। ਤੇ ਇਸ ਟਾਈਮ ਹੈਗੇ ਆਪਾਂ ਢਾਬਾ, ਢਾਬਾ ਤਾਂ ਨਹੀਂ ਪਾਰ ਕਰਿਆ ਜਿਹਦੇ 'ਤੇ ਖੜੇ ਤੇ ਆਪਾਂ, ਹਨਾ? ਆਪਣਾ ਜਿਹੜੇ ਪੰਜਾਬੀ ਢਾਬਾ ਵਿੱਚ ਸੀਲ ਹੋਇਆ ਤਾਂ ਉਹ ਢਾਬੇ ਤੋਂ ਪੁੱਛੇ ਆ, ਹੁਣ ਐਤਕੀ ਦੇਖਦੇ ਆ ਜਾ ਕੇ, ਖੁੱਲ ਗਿਆ ਹੁਣ ਉਹਦਾ, ਹਨਾ? ਪੈਸੇ ਦੇ ਕੇ ਖੁੱਲ ਜਾਂਦਾ। ਅੱਜ ਦੀ ਡੇਟ 'ਚ ਬਾਈ ਕਿਆ ਨਹੀਂ ਹੁੰਦਾ ਪੈਸੇ ਨਾਲ, ਸਭ ਕੁਝ ਹੋ ਜਾਂਦਾ। ਜਦ ਪੈਸੇ ਦੇ ਕੇ ਬੰਦੇ ਮਾਰ ਸਕਦੇ ਆ ਤਾਂ ਸਮਝ ਲਓ ਕੁਝ ਵੀ ਹੋ ਸਕਦਾ। ਲਓ ਇੱਕ ਤੁਹਾਨੂੰ ਚੀਜ਼ ਦਿਖਾਵਾਂ ਮਿੰਟੂ ਦੀ, ਪਤਾ ਨਹੀਂ ਕਿਆ ਆਦਤ ਹੈ ਇਹਨੂੰ। ਮੰਨ ਲਾ ਇਹਦੇ ਪਿੱਛੇ ਗੱਡੀ ਆਪਣੀ ਪੰਜਾਹ ਪਰ ਚੱਲਦੀ ਪਈ ਆ, ਹਨਾ? ਸਾਰੇ ਉਹਦੇ ਪਰ ਪੰਜਾਹ ਪਰੇ ਰੱਖਾਂਗੇ ਹੈਂ, ਤੇ ਟੋਨੀ ਇਹਦੇ ਗੱਡੀ ਅੱਗੇ ਕੱਢ ਲਈ। ਜਦ ਆਪਾਂ ਅੱਗੇ ਕੱਢ ਲਾਂਗੇ ਨਾ ਗੱਡੀ, ਦੇਖੀ ਪਿੱਛੇ ਹੀ ਬ੍ਰੇਕਾਂ ਜੀਆਂ ਮਾਰੀ ਜਾਊਗਾ। ਔਰ ਇਹ ਅੱਗੇ ਕੱਢ ਕੇ ਵੀ ਓਨੇ ਪਰੇ ਰੱਖੀ ਜਿੰਨੇ ਪਰ
ਆਪਾਂ ਚੱਲ
ਆਪਾਂ ਇਹਦੇ ਪਿੱਛੇ ਚੱਲ ਰਹੇ ਆਂ, ਕਿਉਂਕਿ ਫਿਰ ਆਪਾਂ ਨੂੰ ਇਹ ਨਹੀਂ ਕਹਿਣੇ ਜੋਗਾ ਇਹ ਵੀ ਤੁਸੀਂ ਗੱਡੀ ਭਜਾ ਰਹੇ। ਠੀਕ ਆ, ਹੁਣ ਵੀ ਕਿੰਨੇ ਪਰ ਚੱਲ ਰਹੀ ਹੈ ਦੇਖ ਲਓ,
ਜ਼ਿਆਦਾ ਪੰਜਾਹ ਪਰੇ
ਪੰਜਾਹ ਪਰ ਆ ਗੱਡੀ, ਹਨਾ? ਹੁਣ ਇਹਦੇ ਅੱਗੇ ਕੱਢ ਕੇ ਨਾ, ਮੰਨ ਲਾ ਜਿੱਥੇ ਚੜ੍ਹਾਈ ਪਊਗੀ ਨਾ, ਗੋਰਾ ਜਾ ਰਿਹਾ ਕੋਈ, ਗੋਰੀ ਹੈ ਇਹਦਾ। ਹੈਂ ਹੈਂ
ਝਾਕ ਰਿਹਾ ਉਹਦਾ ਖਿੜਕੀ ਚੋਂ ਦੇਖ ਲੈ ਨਹੀਂ ਦੇਖੀ।
ਹਾਂ, ਇਹ ਹੁਣ ਪੰਜਾਹ ਪਰ ਕਰ ਲਾ ਵਾ ਗੱਡੀ, ਪੰਜਾਹ ਦੇ ਉੱਪਰ ਨਾ ਕਰੀ ਹੈ।
ਪੰਜਾਹ ਭਰਿਆ।
ਹੂੰ, ਥੋੜੀ ਜਿਹੀ ਹੋਰ ਥੱਲੇ ਕਰ। ਪਚਵੰਜਾ ਪਰ ਆ, ਪੰਜਾਹ ਪਰ ਆ। ਹਾਲੇ ਤਾਂ ਆ ਰਿਹਾ ਨਾ ਪਿੱਛੇ, ਉਹ ਪਰਛਾਵਾਂ ਦੇਖਦਾ ਪਿਆ ਨਾ। ਇਹਨੇ ਨੂੰ ਢਾਬਾ ਆ ਗਿਆ ਐ ਟੋਨੀ। ਲੌਕ ਕਰਦੀ। ਲਓ ਵੀ ਮਿੱਤਰੋ, ਢਾਬੇ ਤੋਂ ਪਹੁੰਚ ਗਏ ਤੇ ਅੰਗਰੇਜ਼ ਅੰਗਰੇਜ਼ਣ ਆ ਰਹੀ ਹੈ ਪਿੱਛੇ ਪਿੱਛੇ। ਆਹ ਦੇਖ, ਰੋਂਗ ਸਾਈਡ ਤੁਰੇ ਵੇ ਇਹ ਸਾਲੇ। ਉਹ ਦੇਖੋ, ਉਹ ਜਾਂਦੀ ਹੈ ਬਈ ਭੱਜੀ ਉਹ। ਇਹ ਇਹਨਾਂ ਦੇ ਪਿੱਛੇ ਇਹਨਾਂ ਦਾ ਆਹ ਹੈ ਕੋਈ ਪ੍ਰੋਜੈਕਟ ਸਾਲਟਰਨ, ਦੇਖਦੇ ਆ ਸਰਚ ਕਰਕੇ। ਆ ਬਈ ਲੱਸੀ ਬਣਾ ਕੇ ਦਿਖਾਈਏ ਤੁਹਾਨੂੰ। ਚਾਲੂ ਆ, ਇੱਧਰ ਘੁਮਾ ਦੇ।
ਹੋਟਲ ਕਰ ਲੈ, ਹੋਟਲ ਕਰ ਲਿਆ। ਆਹ ਫੜਾ ਦੇ ਇਹਨੂੰ,
ਮਿੱਤਰਾਂ ਨੇ ਢਾਬਾ ਖੋਲਿਆ, ਖੋਲਿਆ ਸੜਕ ਤੇ ਜਾ ਕੇ ਲੱਸੀ ਵਾਲਾ।
ਉਹ ਚਲਾ ਦੇ ਇਹਨੂੰ।
ਇਹਦਾ ਆਉਣਾ ਸੁਪਨਾ ਇੱਕ ਹਨਾ ਗੁਰਿੰਦਰ ਬਾਈ, ਸੁਪਨਾ ਹਨਾ। ਜਾਂ ਮੈਂ ਤੈਨੂੰ ਗੁਰਿੰਦਰ ਬਾਈ ਕਹਿੰਦਾ, ਕਈ ਕਹਿੰਦੇ ਕਾਲ ਜੇ ਚੀਜ਼ ਪੈਂਦੀ ਹੈ। ਹੁਣ ਨਹੀਂ ਆਇਆ ਮੁੜ ਕੇ ਕਮੈਂਟ। ਉਹ ਪਹਿਲਾਂ ਆਪਣੀ ਅੰਮ੍ਰਿਤਸਰ ਦੁਕਾਨ ਸੀਗੀ, ਉਹ ਗਿਆਨੀ ਲੱਸੀ ਵਾਲੇ, ਉਹ ਆਪਣੇ ਹੀ ਆ ਉਹ। ਉਹ ਤਾਂ ਚੱਲ ਮੈਂ ਉਹਨਾਂ ਨੂੰ ਉਹ ਕਰਤਾ।
ਉਹ ਹੈ ਜੀ ਖੋਲਤਾ ਜੀ।
ਕੱਢ ਦਾ ਸੀ ਲੱਤ ਕੱਢ ਦੇ।
ਮੱਖਣ ਵੀ ਕੱਢਣਾ।
ਹਾਂ, ਨਿਕਲ ਆਉਣਾ, ਦੇਖੀ ਜਾ,
ਕਰਦੇ ਹੋਰ। ਹਾਂ ਕਰਤੀ ਨੂਣ।
ਦੇਖੀ ਜਾ।
ਉਹ
ਆਹ ਦੇ ਪਿਆ ਨੂੰ ਹੋਲੀ।
ਧੰਨ ਲੱਸੀ ਵਾਲੇ ਜਿਹੜੇ ਹੱਥ ਨਾਲ ਰਗੜ ਰਗੜ ਕੇ ਦੇਈ ਜਾਂਦੇ।
ਇੱਕ ਰੋਜ਼ ਦਾ ਯਾਰ ਅਗਲੇ ਦਾ ਉਹ ਹੈ ਕੰਮ।
ਹੋ ਗਈ ਹੋਣੀ।
ਦੇਖ ਬਾਈ,
ਦਾਲ,
ਚਣਾ ਚਣਾ,
ਚਣਾ ਮੰਗਾਇਆ ਅੱਜ ਤਾਂ ਯਾਰ ਕਾਲਾ।
ਚਣਾ,
ਹਾਂ ਹਾਂ, ਇਹ ਤੇ ਦੇਸੀ ਘੀ ਵਿਦ ਪਾਣੀ ਦੀ ਬੋਤਲ with lassi and the project is
tandoor ਦੀ ਰੋਟੀ।
salt run ready.
ਚਲੋ ਹੁਣ
ਬੜੀ ਥਲੀ ਲਿਆ ਦੇ ਕਾਣਾ ਸੇ ਦੇ ਵਾਹ। ਨਾ ਵੀ ਰੋਟੀਆਂ ਰੋਟੀਆਂ ਖਾ ਕੇ ਮੁਰਗਿਆਂ ਨੂੰ ਤੰਗ ਕਰਨ ਲੱਗਿਆ ਵਾ ਬਾਈ। ਦੇਖ ਮੁਰਗੀ ਦੇ ਅੱਖ ਜੋ ਮਾਰ ਰਿਹਾ ਸੀਸੇ ਦਾ ਉਹ ਬਣਾ ਕੇ ਨਾ। ਹਾਂ, ਉਹ ਮੁਰਗੀ ਕਦੇ ਮੂੰਹ ਪਰਾਂ ਨੂੰ ਕਰ ਲੈਂਦੀ, ਕਦੇ ਉਰਾਂ ਨੂੰ ਕਰ ਲੈਂਦੀ।
ਮੁਰਗੀ ਛੇੜ ਰਹੇ ਨੇ।
ਮੁਰਗੀ ਛੇੜ ਰਿਹਾ।
ਉਹ ਕਰਦੇ ਉਹ ਮੁਰਗਾ ਵੀ ਕਰਦਾ।
ਅਰੇ ਪਿਓਰ ਦੇਸੀ ਹੈ ਇਹ। ਹਾਂਜੀ ਮਿੱਤਰੋ, ਚੱਲ ਪਏ ਸੀਗੇ ਆਪਾਂ ਹੋਟਲ ਦਾ ਰੋਟੀ ਰੋਟੀ ਖਾ ਕੇ, ਤੇ ਸਾਡੀ ਗੱਡੀ ਦੇਖ ਸਕਦੇ ਹੋ ਤੁਸੀਂ ਹੁਣ ਚਾਲੀ ਦੇ ਵੀ ਉੱਪਰ ਹੈ, ਮਤਲਬ ਪੰਜਾਹ ਦੇ ਪੰਜਾਹ ਦੇ ਉੱਥੇ ਹੈ, ਪੰਜਾਹ ਪਰ ਹੈ ਪੂਰੇ ਹਨਾ। ਤੇ ਹੁਣ ਤੁਹਾਨੂੰ ਦਿਖਾਵਾਂ ਪਿੱਛੇ, ਦੇਖੋ ਦੇਖਦਾ ਕਿਤੇ ਕਿਤੇ ਨਹੀਂ ਦੇਖਦਾ ਹੈਗਾ। ਹਮ ਓਏ ਇਹ ਪੋਸ਼ੀ ਟਾਈਮ ਹੋ ਗਿਆ ਸਾਢੇ ਪੰਜ ਤੇ ਅਗਰਬੱਤੀ ਲਾਤੀ। ਆਟੋ ਨਹੀਂ ਉੱਪਰ ਦੇ ਬਟਨ ਦੱਬ ਡੈਕ ਦਾ ਪਾਠ ਲਾ ਦੇਣਾ ਤਾਂ ਤਿੰਨ ਨੰਬਰ
The Bluetooth device is ready to pair.
ਪਾਠ ਲਾ ਕੇ ਪਾਠ ਸੁਣ ਕੇ ਫੇਰ ਮਿਲਦੇ ਆ ਤੁਹਾਨੂੰ, ਫੇਰ ਦੱਸਦੇ ਆ ਕਿੱਥੇ ਪਹੁੰਚੇ। ਸੰਬਲਪੁਰ ਪਾਰ ਕਰ ਲਿਆ ਤੇ ਪਾਠ ਸੁਣ ਕੇ ਪੂਰਾ, ਤੇ ਇਹ ਹੁਣ ਅਗਰਬੱਤੀ ਤੁਹਾਨੂੰ ਪਤਾ ਆਪਾਂ ਨੇ ਪਹਿਲਾਂ ਲਾਤੀ ਸੀਗੀ। ਤੇ ਦੂਜੀ ਗੱਲ ਇਹ ਹੁਣ ਅੱਗੇ ਖੜਦੇ ਆ ਕਿਤੇ, ਸ਼ੀਸ਼ੇ ਉਸੇ ਕਰਾਂਗੇ ਸਾਫ਼। ਠੀਕ ਆ, ਲਓ ਜੀ ਮਿੱਤਰੋ, ਹੋ ਗਿਆ ਕਾਂਡ ਮੰਨਾ ਦਾ। ਇੱਧਰ ਇਹਨਾਂ ਨੇ ਪੈਟਰੋਲ ਦੀ ਥਾਂ ਡੀਜ਼ਲ ਪਾਤਾ ਗੱਡੀ ਦੇ ਵਿੱਚ, ਆਹ ਲੱਗੇ ਵੇ ਆ ਕੱਢਣ। ਤੇ ਅਮ ਗੁਰਿੰਦਰ ਬਾਈ ਇਹਨਾਂ ਨੇ ਪਾਉਣਾ ਡੀਜ਼ਲ, ਤੇ ਦੇਖਤੇ ਹੈ ਕਿੰਨਾ ਕੁ ਪੈਂਦਾ
ਉਹ ਪ੍ਰਾਈਜ਼ ਰੱਖੇ ਹੋਏ ਨੇ, ਵਾਸ਼ਿੰਗ ਮਸ਼ੀਨ, ਫਰਿੱਜ ਉਹਦੇ ਅੱਗੇ ਉੱਪਰ।
ਹੈਂ। ਕਿੱਥੇ ਆ? ਇੱਧਰ ਮੱਲਾਂ ਦਾ ਡੀਜ਼ਲ ਦੀ ਥਾਂ ਪੈਟਰੋਲ ਪਾਤਾ ਇਹਨਾਂ ਨੇ। ਆਹੋ, ਆਹ ਦੇਖੋ ਪ੍ਰਾਈਜ਼ ਵੀ ਰੱਖੇ ਹੋਏ ਆ ਬਾਈ ਇਹਨਾਂ ਨੇ। ਹੈਂ, ਹੋ ਗਿਆ ਨਾ? ਅੱਛਾ, ਤੇ ਕਿੰਨੇ ਪਰ ਕਿੰਨਾ ਮਿਲੂਗਾ?
ਉਹ ਦੱਸਦਾ ਹੀ ਨਹੀਂ ਪਿਆ।
ਤੋ ਇੱਕ ਟਿਕਟ ਦਸ ਹਜ਼ਾਰ।
ਬਸ ਠੀਕ ਹੈ, ਤੂੰ ਸਤਾਰਾਂ ਹਜ਼ਾਰ ਦਾ ਪਾ, ਸਾਨੂੰ ਡੇਢ ਟਿਕਟ ਦੇ ਦੇ।
ਆਪਾਂ ਨੇ ਕਿੰਨਾ ਪਾਉਣਾ? ਡੇਢ ਟਿਕਟ ਦੇ ਦੇ।
ਇਹ ਤਾਂ ਗਲਤ ਹੋ ਗਿਆ। ਜਾਂ ਪੈਸੇ ਹੀ ਹੁਣ ਇਤਨਾ ਕਿਆ ਕरें।
ਹਾਂਜੀ ਮਿੱਤਰੋ, ਤੇਲ ਲਿਆ ਪਵਾ ਬਾਈ ਵਾਲੀ ਗੱਡੀ 'ਚ ਸਤਾਰਾਂ ਹਜ਼ਾਰ ਦਾ ਤੇ ਆ ਤੇਲ। ਤੇ ਹੁਣ ਨਾ ਅੱਗੇ ਆ ਰਿਹਾ ਸੰਤ, ਸੰਤ ਨੂੰ ਮਿਲਵਾਉਂਦੇ ਆ ਤੁਹਾਨੂੰ। ਤੇ ਸੀਟ ਇੰਨੀ ਅੱਗੇ ਆ ਲੈ, ਮੈਂ ਤਾਂ ਪੰਦਰਾਂ ਦੇ ਉੱਪਰ ਨਹੀਂ ਜਾਣ ਦਿੰਦਾ ਆਰਪੀਐਮ, ਬਸ ਜਦੇ ਗੇਅਰ ਪਾ ਦੋ। ਇਹਦਾ ਗੁੰਗੀਆਂ ਜੀਆਂ ਹੋ ਕੇ ਤੁਰੀ ਰਹਿੰਦੀਆਂ, ਇਹਨਾਂ ਨੂੰ ਕੋਈ ਫਰਕ ਨਹੀਂ। ਜੇ ਆਪਾਂ ਰਾਟੇ ਪਵਾਈ ਜਾਵਾਂਗੇ, ਇਹਦਾ ਤੇਲ ਆਪੇ ਵੱਧ ਪੀਣਾ। ਲੋ ਮਿੱਤਰੋ, ਮੰਦਰ ਵਾਲੀ ਚੜ੍ਹਾਈ ਚੜ੍ਹਦੇ ਪਏ ਆ। ਮੈਂ ਚੜ੍ਹਾਈ ਚੜ੍ਹ ਕੇ ਅੱਗੇ ਆ ਗਏ ਵਾ। ਹੁਣ ਥੋੜੀ ਦੇਰ ਬਾਅਦ ਡਾਊਨ ਸ਼ੁਰੂ ਹੋ ਜਾਏਗਾ, ਹਾਲ ਤਾਂ ਮਾੜੀ ਮੋਟੀ ਰਹਿ ਗਈ ਚੜ੍ਹਾਈ। ਜੇ ਤਾਂ ਮੰਨ ਲਓ ਪਿੱਛੇ ਦੇ ਆਪਣੇ ਮੂਹਰੇ ਕਿਸੇ ਨੇ ਬ੍ਰੇਕ ਨਾ ਲਵਾਈ, ਫਿਰ ਤਾਂ ਆਹ ਤੀਏ ਗੇਅਰ 'ਚ ਚੜ੍ਹ ਜਾਂਦੀ ਹੈ ਸਾਰੀ ਚੜ੍ਹਾਈ। ਜੇ ਲਵਾਤੀ ਕਿਸੇ ਨੇ ਬ੍ਰੇਕ, ਮਾ ਫੇਰ ਤਾਂ ਦੂਜਾ ਦੂਜਾ ਗੇਅਰ ਹੀ ਪੈਂਦਾ ਫਿਰ, ਨਹੀਂ ਫਿਰ ਤੀਏ 'ਚ ਚੜੀ ਹੋ ਜਾਂਦੀ ਹੈ।
ਗੁਰਿੰਦਰ ਬਾਈ ਉਹਨਾਂ ਨੂੰ ਮੈਂ ਪਾਸ ਕਰਤਾ ਤਾ ਥੱਲੇ ਹੀ, ਉੱਥੇ ਹੀ, ਕਿਉਂ ਉਹਨਾਂ ਦੀ ਗੱਡੀ ਹੈ ਲੋ ਗੇਅਰ ਵਾਲੀ ਬਾਈ ਉਹਨਾਂ ਵਾਲੀ। ਉਹ ਲੋ ਗੇਅਰ, ਉਹ ਉਹ ਗੱਡੀ ਦਾ ਇੰਨਾ ਉਹ ਆ ਨਾ ਬਾਈ ਜ਼ੋਰ ਆ ਉਹ 'ਚ ਵੀ ਜਿੱਥੇ ਆਹ ਗੱਡੀ ਖੜ ਜੂਗੀ ਨਾ, ਉਹ ਗੱਡੀ ਚੜ ਜੂਗੀ ਉੱਥੇ ਨੂੰ। ਉਹ 'ਚ ਲੋ ਗੇਅਰ ਆ ਗਏ ਬਈ, ਲੋ ਗੇਅਰ ਕਰਕੇ ਚੜ ਜਾਂਦੀ ਆ। ਕਿਉਂ ਉਹਨੇ ਹੌਲੀ ਹੌਲੀ ਚੜ ਜਾਣਾ ਮੰਨ ਲਾ ਗੱਡੀ ਨੇ। ਮੰਨ ਲਾ ਜੇ ਉਹ ਤੀਏ ਲੋ ਚ ਹੁੰਦੀ ਹੈ, ਸਮਝ ਲਾ ਆਹ ਪਹਿਲੇ ਗੇਅਰ ਚ ਹੁੰਦੀ, ਇੰਨੀ ਸਪੀਡ ਹੁੰਦੀ ਹਨਾ ਟੋਨੀ। ਮੰਨ ਲਾ ਤੀਏ ਲੋ ਚ ਤਾਂ ਉਹਦੀ ਪੈ ਇਹ ਪਹਿਲੇ ਹਾਈ ਜਿੰਨੀ ਸਪੀਡ ਹੋਊਗੀ ਇਹਦੀ। ਹੁਣ ਦੇਖ ਲਓ ਵੀ ਜਿਹੜਾ ਦੋ ਨੰਬਰ ਆਹ ਪਹਿਲਾ ਨੰਬਰ ਗੇਅਰ ਆ, ਉਹਦੇ 'ਚ ਕਿੰਨੇ ਕੁ ਜ਼ੋਰ ਜਾਨ ਮਾਰਦੀ ਹੋਣੀ, ਉਹ ਜ਼ੋਰ ਮਾਰਦੀ ਹੋਣੀ ਗੱਡੀ। ਹਾਂਜੀ ਮਿੱਤਰੋ, ਟਾਈਮ ਹੋ ਗਿਆ ਗਿਆਰਾਂ ਵੱਜ ਕੇ ਪੱਚੀ ਮਿੰਟ ਤੇ ਟੋਨੀ ਨੂੰ ਆਪਾਂ ਰੋਟੀ ਰੂਟੀ ਖਿਲਾ ਕੇ ਸਲਾ ਤਾ ਤੇ ਮੈਂ ਕਿਹਾ ਵੀ ਤੂੰ ਸੌਂ ਜਾ, ਕਿਉਂਕਿ ਦਿਨੇ ਆਪਾਂ ਨੇ ਗੱਡੀ ਚਲਾਈ ਨਹੀਂ ਸੀਗੀ, ਦਿਨੇ ਟੋਨੀ ਨੇ ਚਲਾਈ ਸੀਗੀ ਅੱਜ। ਅੱਜ ਹਮਾਰਾ ਦਿਲ ਥਾ ਰਾਤ ਕੋ ਚਲਾਣੇ ਕਾ, ਇਹਦੇ ਲਈ ਮੈਂ ਹੁਣ ਰਾਤ ਨੂੰ ਗੱਡੀ ਚਲਾ ਰਿਹਾ, ਠੀਕ ਆ। ਮੈਂ ਕਿਹਾ ਤੂੰ ਸੌਂ ਜਾ। ਨਾਲੇ ਦੂਜੀ ਗੱਲ ਇਹ, ਮੈਂ ਇੱਕ ਗੱਲ ਹੋਰ ਕਰਨੀ ਸੀਗੀ। ਜਦ ਬਾਈ ਤੁਸੀਂ ਕਮੈਂਟ ਕਰਦੇ ਆ ਨਾ ਸਾਰੇ ਭਰਾ ਰਲ ਮਿਲ ਕੇ ਹਨਾ, ਬਹੁਤ ਵਧੀਆ ਕਮੈਂਟ ਆਉਂਦੇ ਆਪਾਂ ਨੂੰ ਹਨਾ, ਧੰਨਵਾਦ ਤੁਹਾਡਾ। ਤੇ ਬਾਕੀ ਆਪਾਂ ਜਿਹੜੇ ਮਾੜਾ ਕਮੈਂਟ ਕਰਦੇ ਆਪਾਂ ਉਹਨਾਂ ਨੂੰ ਨਾਲ ਦੀ ਨਾਲ ਬਲੌਕ ਵੀ ਕਰ ਦਈਦਾ ਵੀ ਚੱਲ YouTube ਤੇ ਨਾ ਬੰਦਾ ਮਤਲਬ ਉੱਦਾਂ ਬਲੌਕ ਨਹੀਂ ਹੁੰਦਾ, ਉਹਨੂੰ ਬਲੌਕ ਉਹ ਸ਼ੋਅ ਹੋਈ ਜਾਣਗੇ, ਆਪਣੇ ਉਹ ਬਲੌਗ ਸ਼ੋਅ ਹੋਈ ਜਾਣਗੇ, ਦਿਖੂਗਾ। ਤੇ YouTube 'ਤੇ ਮੰਨ ਲਾ ਜਿਵੇਂ ਹੁਣ ਮੈਂ ਕਿਸੇ ਨੂੰ ਬਲੌਕ ਕੀਤਾ ਵਾ ਨਾ, ਹਾਈਡ ਫਰੋਮ ਚੈਨਲ ਕੀਤਾ ਵਾ, ਉਹ ਜੇ ਮੇਰੇ ਉਹਦੇ ਪਰ ਚੈਨਲ ਕੋਈ ਇਹੋ ਜਿਹਾ ਇਹੋ ਜਿਹਾ ਕਮੈਂਟ ਕਰੂਗਾ ਨਾ, ਤਾਂ ਉਹ ਸ਼ੋਅ ਨਹੀਂ ਹੋਣਾ, ਨਾ ਕਮੈਂਟ ਸ਼ੋਅ ਹੋਣਾ ਕਿਸੇ ਨੂੰ, ਨਾ ਉਹਦੀ ਆਈਡੀਓ ਸ਼ੋਅ ਹੋਣੀ ਹੁਣ, ਹਨਾ। ਤੇ ਦੂਜੀ ਗੱਲ ਇਹ ਕਰਨੀ ਹੈ ਮੈਂ ਬਈ ਜਦ ਵੀ ਮਤਲਬ ਕੋਈ ਗੱਲ ਹੁੰਦੀ ਹੈ ਨਾ, ਜਿਵੇਂ ਮੰਨ ਲੈ ਕੋਈ ਵੀ ਗੱਲ ਆ ਵੀ ਤੁਸੀਂ ਉਹ ਗੱਲ ਦਾ ਉਹ ਕਰਨਾ ਹਨਾ, ਕੋਈ ਉਹ ਗੱਲ ਦੇ ਰਿਲੇਟਡ ਕਮੈਂਟ ਕਰਨਾ ਕੋਈ ਵਲੋਗ 'ਚੋਂ, ਉਹ ਗੱਲ ਦਾ ਨਾ ਬਾਈ, ਮੰਨ ਲਾ ਟਾਈਮ ਚੱਲਦਾ ਹੁੰਦਾ ਨਾ, ਇੱਕ ਵਾਰੀ ਉਹਦੇ ਪਰ ਪੋਜ਼ ਕਰਕੇ ਟਾਈਮ ਦੇਖ ਲਿਆ ਕਰੋ ਵੀ ਮੰਨ ਲਾ ਮੇਰੀ ਉੱਥੇ ਪੰਦਰਾਂ, ਜਿਹੜੀ ਗੱਲ ਮੈਂ ਬੋਲਦਾ ਪਿਆ ਉੱਥੇ ਮੰਨ ਲਾ ਇੱਕ ਪੰਜ ਮਿੰਟ ਛੱਤੀ ਸਕਿੰਟ ਹੋਏ ਵੇ ਆ, ਠੀਕ ਹੈ, ਵੀਡੀਓ 'ਚ ਉਹ ਟਾਈਮ ਪਾ ਦਿਆ ਕਰੋ ਯਾਰ ਨਾਲ, ਫਿਰ ਬੰਦੇ ਨੂੰ ਪਤਾ ਲੱਗਦਾ ਰਹਿੰਦਾ ਵੀ ਇਹ ਰਿਲੇਟਡ ਗੱਲ ਹੋਈ ਵੀ ਹੈ। ਹੁਣ ਇੱਕ ਉਹ ਭਰਾ ਨੇ ਕਮੈਂਟ ਕਰਿਆ, ਉਹ ਉੱਪਰ ਲਿਖਿਆ ਵਾ ਬਹੁਤ ਸਾਰੇ ਸਾਰੇ ਫੇਂਗ ਲੋਕ। ਹੁਣ ਉਹ ਮੈਨੂੰ ਐ ਨਹੀਂ ਸਮਝ ਆ ਰਹੀ ਵੀ ਉਹ ਕਿਹੜੀ ਗੱਲ ਨੂੰ ਰਿਲੇਟਡ ਉਹਨੇ ਕਮੈਂਟ ਕੀਤਾ ਬਾਈ ਨੇ। ਫਿਰ ਜਦ ਐ ਹੁੰਦਾ ਨਾ ਵੀ ਮੰਨ ਲਾ ਪੰਜ ਵੱਜ ਕੇ ਛੱਤੀ ਮਿੰਟ ਤੇ ਪੰਜ ਪੁਆਇੰਟ ਛੱਤੀ ਮਿੰਟ ਤੇ ਉਹ ਗੱਲ ਕਹੀ ਵੀ ਹੈ ਵੀ ਉਹ ਰਿਲੇਟਡ ਗੱਲ ਹੋ ਰਹੀ ਹੈ, ਫਿਰ ਮੈਂ ਉਹਦੇ ਵਿੱਚ ਉਹ ਦੇਖ ਲੈਂਦਾ ਵੀ ਹਾਂ ਵੀਡੀਓ 'ਚ ਜਾ ਕੇ ਵੀ ਅੱਛਾ ਵੀ ਇਹ ਰਿਲੇਟਡ ਗੱਲ ਹੋਈ ਹੈ, ਫਿਰ ਤੁਹਾਡੇ ਕਮੈਂਟ ਦਾ ਰਿਪਲਾਈ ਵੀ ਮਿਲ ਜਾਇਆ ਕਰੂਗਾ ਨਾਲ ਦੀ ਨਾਲ, ਠੀਕ ਆ। ਤੇ ਬਾਈ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਵੀ ਹਾਈਪ ਵਾਲਾ ਬਟਨ ਜ਼ਰੂਰ ਦੱਬ ਦਿਆ ਕਰੋ, ਉਹ ਤਿੰਨ ਵਾਰੀ ਫ੍ਰੀ ਹੁੰਦਾ, ਠੀਕ ਆ। ਹੁਣ ਮੈਨੂੰ ਲੱਗਦਾ ਮੈਂ ਬਲੌਗਾਂ 'ਚ ਵੀ ਸ਼ੁਰੂ 'ਚ ਵੀ ਕਿਹਾ ਕਰਨਾ। ਆ ਜਾਰੀ ਆ ਦੇਖੋ ਅੰਗੂਰਾਂ ਵਾਲੀ ਕਹਿੰਦਾ ਐਕਸ, ਇਹ ਇਹਨਾਂ ਦੀ ਪੱਕੀਆਂ ਨਿਸ਼ਾਨੀਆਂ, ਐਕਸ ਬਣਿਆ ਵਾ ਨਾ ਜਿਹੜੇ, ਇਹ ਅੰਗੂਰਾਂ ਪਰੇ ਹੀ ਚੱਲਦੇ ਬਈ। ਆਹ ਤਾਂ ਹੁਣ ਫੇਰ ਵੀ ਹੌਲੀ ਐ, ਕਈ ਵਾਰ ਤਾਂ ਸ਼ੂਕਦੇ ਹੀ ਜਾਂਦੇ ਹੁੰਦੇ ਆ ਪੱਟੂ। ਦੋ ਦੋ ਤਿੰਨ ਗੱਡੀਆਂ ਹੋਰ ਆ, ਉਹਨਾਂ ਦੇ ਵੀ ਐਕਸ ਬਣਿਆ ਵਾ ਹੁੰਦਾ, ਉਹਨਾਂ ਤਾਂ ਲਾਈਟਾਂ ਨਾਲ ਹੀ ਬਣਾਇਆ ਵਾ ਹੁੰਦਾ। ਮੈਂ ਵੀ ਲੈਣੀਆਂ ਫੱਟੀਆਂ ਲੈ ਕੇ ਨਾ ਉੱਪਰ ਥ੍ਰੀ ਐਮ ਲਵਾ ਦੇਣੀ, ਥ੍ਰੀ ਐਮ ਲਾ ਕੇ ਫੇਰ ਪਿੱਛੇ ਪਾ ਦੇ ਕਰਨੀ ਉਹਦੇ ਉੱਪਰ। ਦੇਖ ਚਮਕਦੀ ਪਿੱਛੇ ਤੋਂ। ਤੇ ਹਾਈਪ ਵਾਲਾ ਬਟਨ ਦੱਬ ਦਿਆ ਕਰੋ। ਆ ਕਮੈਂਟ ਜਿੱਥੇ ਤੁਸੀਂ ਕਮੈਂਟ ਕਰਦੇ ਆ ਨਾ, ਉੱਥੇ ਦੇਖੋ ਹਾਈਪ ਵਾਲਾ ਬਟਨ ਆਂਦਾ। ਮੈਂ ਇਹਤੇ ਸਕਰੀਨ ਰਿਕਾਰਡਿੰਗ ਕਰਕੇ ਲਾ ਦੂੰਗਾ ਵੀ ਕਿੱਦਾਂ ਉਹ ਕਰਨਾ ਹਨਾ। ਉਹ ਫ੍ਰੀ ਹੁੰਦਾ ਬਾਈ ਟੋਟਲੀ। ਉਹ ਜਿਹਦੇ ਮਤਲਬ ਪੰਜਾਹ ਹਜ਼ਾਰ ਤੋਂ ਨੀਚੇ ਸਬਸਕ੍ਰਾਈਬਰ ਆ ਨਾ, ਉਹਨਾਂ ਨੂੰ ਮਿਲਿਆ ਵਾ ਹੁੰਦਾ ਉਹ। ਮੰਨ ਲਾ ਹੁਣ ਮੇਰੇ ਚੈਨਲ ਤੇ ਪੰਜਾਹ ਹਜ਼ਾਰ ਤੋਂ ਥੱਲੇ ਆ ਤਾਂ ਮੈਨੂੰ ਉਹ ਬਟਨ ਮਿਲਿਆ ਵਾ, ਉਹ ਤੁਸੀਂ ਮੈਨੂੰ ਕਰ ਸਕਦੇ ਆ। ਉਹਦੀ ਉਹਦੇ ਨਾਲ ਆਪਣੀ ਵੀਡੀਓ ਹਾਈਪ 'ਚ ਚਲੀ ਜਾਊਗੀ।
ਹਾਂਜੀ ਮਿੱਤਰੋ, ਇਹ ਆ ਆਪਣੇ ਦਵਿੰਦਰ ਬਾਈ ਦਾ YouTube channel. ਸਭ ਤੋਂ ਪਹਿਲਾਂ ਤਾਂ ਬਾਈ ਦੇ ਚੈਨਲ ਨੂੰ ਸਬਸਕ੍ਰਾਈਬ ਕਰੋ, ਦਵਿੰਦਰ ਜੜੌਤ ਬਾਈ ਪੁਆਧ ਵਾਲੇ। ਤੇ ਫਿਰ ਮੈਂ ਹੁਣ ਤੁਹਾਨੂੰ ਦੱਸਦਾ ਵੀ ਕਿੱਦਾਂ ਹੋਣਾ ਆਹ ਹਨਾ। ਆਹ ਦੇਖੋ, ਪਹਿਲਾਂ ਕਰਨੀ ਵੀਡੀਓ ਲਾਈਕ। ਲਾਈਕ ਕਰਦੇ ਸਾਰ ਆ ਹਾਈਪ ਦਾ ਬਟਨ ਆ ਜਾਂਦਾ। ਹਾਈਪ ਦੇ ਬਟਨ ਦੱਬ ਕੇ ਇੱਧਰ।
ਹਨਾ। ਆ ਜਿੱਥੇ ਬਾਈ ਕਮੈਂਟ ਲਿਖਿਆ ਵਾ ਹੁੰਦਾ ਨਾ, ਕਮੈਂਟ ਦੇ ਕੋਲੇ ਹੁੰਦਾ ਹਾਈਪ। ਹਾਈਪ ਦਾ ਬਟਨ ਦੱਬੋਗੇ, ਥੱਲੇ ਇਦਾਂ ਆ ਜਾਊਗਾ। ਆਹ ਜਿਹੜਾ ਚਿੱਟਾ ਜਿਹਾ ਲਿਖਿਆ ਵਾ ਨਾ ਬਲੈਕ ਅੱਖਰਾਂ ਨਾਲ, ਬਾ ਇਹਨੂੰ ਦੱਬ ਦੇਣਾ ਤੁਸੀਂ ਤੇ ਇਹ ਹਾਈਪ ਦਾ ਬਟਨ ਵੀ ਓਕੇ ਹੋ ਗਿਆ, ਹਨਾ। ਸਿਰਫ ਇੰਨਾ ਕੁ ਕੰਮ ਹੈ। ਇਹ ਤਿੰਨ ਵਾਰੀ ਹੁੰਦਾ ਮਹੀਨੇ 'ਚ, ਤਿੰਨ ਵਾਰੀ ਮਿਲਦਾ, ਤਿੰਨ ਵਾਰੀ ਦੱਬ ਸਕਦੇ ਆ ਤੁਸੀਂ। ਇਹ ਫ੍ਰੀ ਹੁੰਦਾ। ਜੇ ਜ਼ਿਆਦਾ ਵਾਰ ਦੱਬੂਗੇ ਫਿਰ ਤੁਹਾਡੇ ਪੈਸੇ ਲੱਗੂਗੇ। ਜ਼ਿਆਦਾ ਵਾਰ ਦੱਬਣੇ ਦੀ ਲੋੜ ਨਹੀਂ ਭਾਈ, ਤਿੰਨ ਕੁ ਵਾਰੀ ਦੱਬ ਦੇ ਕਰੋ ਬਸ ਮਹੀਨੇ 'ਚ, ਠੀਕ ਆ? ਧੰਨਵਾਦ।
ਲਓ ਵੀ ਮਿੱਤਰੋ, ਚੜ੍ਹਾਈ ਹੋ ਗਈ ਹੈ ਸ਼ੁਰੂ। ਤੇ ਆ ਚੜ੍ਹਾਈ ਚੜ੍ਹਾਈ ਦਿਖਾਊਂਗਾ ਅੱਜ ਮੈਂ ਵੀ ਕਿੰਨਾ ਤੇਲ ਖਾ ਜਾਂਦੀ ਆ। ਅਰ ਵੀ ਸਫ਼ਰ ਕਿੰਨਾ, ਸਮਝ ਲਾ ਤੇਰਾਂ ਸੌ ਪੈਂਤੀ ਕਿਲੋਮੀਟਰ ਆ, ਚੱਲ ਤੇਰਾਂ ਸੌ ਛੱਤੀ ਲਾਓ ਹਨਾ। ਤੇ ਤੇਲ ਵਾਲੀ ਸੂਈ ਦੇਖ ਲਓ ਕਿੱਥੇ ਆ ਇਸ ਟਾਈਮ, ਠੀਕ ਆ, ਤੇਰਾਂ ਸੌ ਪੈਂਤੀ ਪੁਆਇੰਟ ਅੱਠ ਕਿਲੋਮੀਟਰ, ਤਾਂ ਛੱਤੀ ਲਾ ਲਓ ਪੂਰਾ ਪੂਰਾ, ਉਹ ਹੋ ਜਾਊਗਾ। ਤੇ ਇੱਥੇ ਤੋਂ ਮੰਨ ਲਾ ਹੁਣ ਚੜ੍ਹਾਈ ਸ਼ੁਰੂ ਹੀ ਹੈ। ਤੇ ਤੇਲ ਵਾਲੀ ਸੂਈ ਆਪਾਂ ਨੇ ਦੇਖ ਲਈ ਵੀ ਕਿੱਥੇ ਪਹੁੰਚੀ ਵੀ ਆ। ਹੁਣ ਜਦ ਚੜ੍ਹਾਈ ਸਾਰੀ ਮੁੱਕ ਜੂਗੀ, ਉੱਥੇ ਉਤਰ ਜੂਗੇ, ਫੇਰ ਦਿਖਾਵਾਂਗੇ। ਚੜ੍ਹਾਈ ਵੈਸੇ ਤਾਂ ਤੁਸੀਂ ਦੇਖੀ ਵੀ ਹੋਆ ਆਹ, ਪਰ ਤੇਲ ਨਹੀਂ ਦੇਖਿਆ ਪਤਾ। ਹਾਂਜੀ ਮਿੱਤਰੋ, ਘਾਟ ਹੋ ਗਿਆ ਸਮਾਪਤ ਹਨਾ, ਤੇ ਹੁਣ ਤਾਂ ਬਸ ਡਾਊਨ ਹੀ ਹੈ। ਹੁਣ ਤੇਲ ਲੈ ਲਓ ਕਿੱਥੇ ਪਹੁੰਚਾਤੀ ਇੰਨੇ ਕੁ ਜੇ ਸੂਈ। ਸਿਰਫ ਪੈਂਤੀ ਸੀਗਾ ਉੱਥੇ ਤੇ ਉਰੇ ਅਠਵੰਜਾ ਹੋ ਗਿਆ। ਕਿੰਨਾ ਬਣ ਗਿਆ ਇਹ? ਪੈਂਤੀ ਤੇ ਪੰਜ ਚਾਲੀ ਤੇ ਦਸ ਪੰਜਾਹ ਪੰਦਰਾਂ ਵੀਹ, ਵੀਹ ਕੁ ਕਿਲੋਮੀਟਰ ਹੈ। ਵੀਹ ਕਿਲੋਮੀਟਰ 'ਚ ਸੂਈ ਕਿੱਥੇ ਸੀਗੀ, ਕਿੱਥੇ ਲਿਆਈ ਦੇਖ ਲਾ। ਪਰ ਉੱਦਾਂ ਵੀਹ ਕਿਲੋਮੀਟਰ 'ਚ ਹਿੱਲਦੀ ਨਹੀਂ ਹੈਗੀ ਸੂਈ। ਤੇ ਬਈ ਆਪਣੇ ਫੋਨ ਦੀ ਸਟੋਰੇਜ ਹੋ ਗਈ ਸੀਗੀ ਫੁੱਲ। ਤੇ ਹੁਣ ਇਹ ਵਲੌਗ ਦਾ ਕਰਦੇ ਆਪਾਂ ਐਂਡ। ਤੇ ਕਿਵੇਂ ਲੱਗਿਆ ਤੁਹਾਨੂੰ ਸਾਡਾ ਅੱਜ ਦਾ ਵਲੌਗ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਨਾਲ ਲੱਗਦੇ ਬੈਲ ਦੇ ਆਈਕਨ ਨੂੰ ਕਰ ਦਿਓ ਪ੍ਰੈਸ ਤਾਂ ਕਿ ਨੋਟੀਫਿਕੇਸ਼ਨ ਪਹੁੰਚ ਜੇ ਵੀਡੀਓ ਦੀ ਸਭ ਤੋਂ ਪਹਿਲਾਂ ਤੁਹਾਡੇ ਕੋਲ। ਸਤਿ ਸ੍ਰੀ ਅਕਾਲ, ਮਿਲਦੇ ਹਾਂ ਅਗਲੇ ਵਲੌਗ 'ਚ, ਜਦ ਤੱਕ ਰੱਬ ਰਾਖਾ।